ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel food of Punjab ਤੇ। ਅੱਜ ਬਣਾਈ ਆ ਜੀ ਆਪਾਂ ਨੇ ਘਰੇ ਮਿਕਸ ਵੈਜ ਸਬਜ਼ੀ ਫਰਾਈ ਕਰਕੇ, ਜਿਹੜੀ ਕਿ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਹੈ। ਤੁਸੀਂ ਦੇਖ ਸਕਦੇ ਹੋ ਜੀ, ਕਲਰ ਦੇਖੋ ਸਬਜ਼ੀ ਦਾ ਕਿੰਨਾ ਵਧੀਆ ਹੈ। ਬਿਲਕੁਲ ਜਿੱਦਾਂ ਵਿਆਹਾਂ ਦੇ ਵਿੱਚ, ਵਿਆਹ ਸ਼ਾਦੀਆਂ ਦੇ ਵਿੱਚ ਹੁੰਦੀ ਹੈ, ਉਸ ਤਰੀਕੇ ਦੀ ਬਣਾਈ ਆਪਾਂ ਨੇ। ਸੋ ਜੇ ਤੁਸੀਂ ਰੈਸਪੀ ਸਿੱਖਣੀ ਹੈ ਜੀ ਤਾਂ ਵੀਡੀਓ ਨਾਲ ਬਣੇ ਰਹੋ। ਅੱਜ ਤੁਹਾਨੂੰ ਬਣਾ ਕੇ ਦਿਖਾਵਾਂਗੇ ਮਿਕਸ ਵੈਜ ਸਬਜ਼ੀ। ਸੋ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਉਹ ਸਾਡੀਆਂ ਕੁਕਿੰਗ ਵੀਡੀਓ ਦੇਖਣ ਲਈ, ਹਲਵਾਈ ਸਟਾਈਲ ਵੀਡੀਓ ਦੇਖਣ ਲਈ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰ ਦਿਓ ਜੀ। ਆਜੋ ਫਿਰ ਰੈਸਪੀ ਕਰਦੇ ਹਾਂ ਸਟਾਰਟ। ਤੇ ਲਓ ਜੀ, ਮਿਕਸ ਸਬਜ਼ੀ ਬਣਾਉਣ ਵਾਸਤੇ ਜਿਹੜੀਆਂ ਸਬਜ਼ੀਆਂ ਮੇਰੇ ਕੋਲ ਹੈਗੀਆਂ ਤੀਆਂ, ਮੈਂ ਤੁਹਾਨੂੰ ਉਹ ਦੱਸ ਰਿਹਾ ਜੀ। ਤੁਸੀਂ ਇਹ ਸਬਜ਼ੀਆਂ ਦੇ ਵਿੱਚ ਕੋਈ ਵੀ ਸਬਜ਼ੀ ਐਡ ਕਰ ਸਕਦੇ ਹੋ ਜਿਹੜੀ ਤੁਹਾਨੂੰ ਵਧੀਆ ਲੱਗਦੀ ਆ। ਮੇਰੇ ਕੋਲ ਹੈਗੀਆਂ ਗਾਜਰਾਂ, ਠੀਕ ਹੈ ਜੀ, ਥੋੜ੍ਹੀਆਂ ਇੱਕ ਡੇਢ ਗਾਜਰ ਇਹ ਬਰੀਕ ਬਰੀਕ ਕੱਟ ਲਈ ਮੈਂ। ਥੋੜ੍ਹੀਆਂ ਜਿਹੀਆਂ ਫਰਾਸਬੀਨ ਫਲੀਆਂ ਤੇ ਇਹ ਇਕੱਠੀਆਂ ਕੱਟ ਲਈਆਂ ਦੋ ਚੀਜ਼ਾਂ। ਉਸ ਤੋਂ ਬਾਅਦ ਦੋ ਤਿੰਨ ਆਲੂ ਆ ਜੀ, ਇਹ ਕੱਟ ਲਏ। ਦੋ ਕਰੇਲੇ ਆ ਜੀ ਛੋਟੇ ਛੋਟੇ, ਇਹ ਪਾਉਂਗੇ ਆਪਾਂ। ਤੇ ਆਪਣੇ ਕੋਲ ਇਹ ਬੈਂਗਣ ਪਏ ਤੇ ਜੀ, ਬੈਂਗਣ ਥੋੜ੍ਹੀ ਜਿਹੀ ਕੁਆਂਟੀਟੀ ਜ਼ਿਆਦਾ ਏ, ਤੁਸੀਂ ਘੱਟ ਵੀ ਕਰ ਸਕਦੇ ਹੋ। ਤੁਸੀਂ ਇਹਦੇ ਵਿੱਚ ਜਿਵੇਂ ਕਿ ਕਚਾਲੂ ਹੋ ਗਏ, ਮਸ਼ਰੂਮ ਖੁੰਬਾਂ ਹੋ ਗਈਆਂ ਜਾਂ ਪਨੀਰ ਹੋ ਗਿਆ, ਹੋਰ ਵੀ ਕੋਈ ਵੀ ਸਬਜ਼ੀ ਹੈ ਜਿਹੜੀ ਤੁਸੀਂ ਇਹਦੇ ਵਿੱਚ ਐਡ ਕਰ ਸਕਦੇ ਹੋ। ਪਰ ਫਿਲਹਾਲ ਜਿਹੜੀਆਂ ਮੇਰੇ ਕੋਲ ਦੋ ਤਿੰਨ ਸਬਜ਼ੀਆਂ ਹੈ ਤੀਆਂ, ਮੈਂ ਉਹੀ ਪਾ ਰਿਹਾ। ਉਸ ਤੋਂ ਬਾਅਦ ਦੋ ਟਮਾਟਰਾਂ ਦੀ ਫਰੈਸ਼ ਦੀ ਪਿਊਰੀ ਹੈ, ਇੱਕ ਮੈਂ ਬਰੀਕ ਬਰੀਕ ਪਿਆਜ਼ ਕੱਟ ਲਿਆ। ਬਾਕੀ ਜਿਹੜਾ ਨਾਲ ਦੀ ਨਾਲ ਜਿਹੜਾ ਹੋਰ ਸਮਾਨ ਹੈ, ਤੁਹਾਨੂੰ ਨਾਲ ਦੀ ਨਾਲ ਦੱਸੀ ਜਾਊਂਗਾ। ਸਭ ਤੋਂ ਪਹਿਲਾਂ ਕਰਦੇ ਹਾਂ ਸਬਜ਼ੀ ਨੂੰ ਫਰਾਈ। ਤੇ ਲਓ ਜੀ, ਇੱਧਰ ਸੇਕ ਹੋ ਗਿਆ। ਸਭ ਤੋਂ ਪਹਿਲਾਂ ਆਪਾਂ ਕਰ ਲਾਂਗੇ, ਠੀਕ ਹੈ ਜੀ, ਇਹ ਛੋਟੇ ਬੈਂਗਣ ਇਹਨਾਂ ਨੂੰ ਫਰਾਈ ਕਰ ਲਾਂਗੇ, ਜਿਹੜੇ ਧੋ ਕੇ ਮੈਂ ਕੱਟੇ ਆ ਇਹ। ਸਭ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਫਰਾਈ ਕਰ ਲੈਂਦੇ ਹਾਂ। ਤੁਸੀਂ ਇਹਦੇ ਵਿੱਚ ਗੋਭੀ ਵੀ ਐਡ ਕਰ ਸਕਦੇ ਹੋ ਤੇ ਸ਼ਿਮਲਾ ਮਿਰਚ ਵੀ ਐਡ ਕਰ ਸਕਦੇ ਹੋ। ਜਿਹੜੀ ਸਬਜ਼ੀ ਤੁਹਾਨੂੰ ਪਸੰਦ ਹੈ ਜੀ, ਤੁਸੀਂ ਉਹ ਵਰਤ ਲਿਓ। ਤੇ ਲਓ ਜੀ, ਇਹਨਾਂ ਨੂੰ ਕਰਦੇ ਹਾਂ ਫਰਾਈ। ਫਰਾਈ ਹੈ ਜਿਹੜੇ ਆਪਾਂ ਨੇ ਇਹ ਜ਼ਿਆਦਾ ਨਹੀਂ ਕਰਨੇ ਆ, ਸਿਰਫ ਹਾਫ ਡਨ ਫਰਾਈ ਕਰਨੇ ਆ, ਫੁੱਲ ਫਰਾਈ ਨਹੀਂ ਕਰਨੇ। ਤੇ ਲਓ ਜੀ, ਬੈਂਗਣ ਜਿਹੜੇ ਆਪਣੇ ਫਰਾਈ ਹੋ ਚੁੱਕੇ ਆ ਜੀ। ਇਹਨਾਂ ਨੂੰ ਚੰਗੀ ਤਰ੍ਹਾਂ ਨਿਚੋੜ ਨਿਚੋੜ ਕੇ ਕੱਢ ਲੂੰਗੇ ਆਪਾਂ ਕਿਸੇ ਭਾਂਡੇ ਦੇ ਵਿੱਚ। ਤੇ ਇਸ ਤਰੀਕੇ ਦੇ ਆਪਾਂ ਨੇ ਇਹ ਫਰਾਈ ਕਰ ਲੈਣੇ ਆ ਜੀ। ਜ਼ਿਆਦਾ ਮਤਲਬ ਕਾਲੇ ਕਾਲੇ ਜਿਹੀ ਸਬਜ਼ੀ ਨਹੀਂ ਫਰਾਈ ਕਰਨੀ ਹੈਗੀ, ਥੋੜ੍ਹੀ ਜਿਹੀ ਹਾਫ ਡਨ ਰੱਖਣੀ ਆ, ਨੋਰਮਲ ਜੀ ਕੱਚੀ ਸਬਜ਼ੀ ਰੱਖਣੀ ਆ। ਹੁਣ ਕਰਦੇ ਆ ਜੀ ਕਰੇਲੇ ਫਰਾਈ। ਲਓ ਜੀ, ਕਰੇਲੇ ਵੀ ਫਰਾਈ ਕਰ ਲਿਆ ਜੀ ਆਪਾਂ ਨੇ। ਕਰੇਲੇ ਥੋੜ੍ਹੇ ਜਿਹੇ ਆਪਾਂ ਨੇ ਜ਼ਿਆਦਾ ਰਾੜ ਲੈਣੇ ਆ ਜੀ, ਕਿਉਂਕਿ ਕਰੇਲੇ ਆ ਜਿਹੜੇ ਕੌੜੇ ਹੁੰਦੇ ਆ, ਇਸ ਕਰਕੇ ਇਹਨਾਂ ਨੂੰ ਥੋੜ੍ਹੇ ਜਿਹੇ ਜ਼ਿਆਦਾ ਫਰਾਈ ਕਰ ਲਿਓ। ਤੇ ਹੁਣ ਫਰਾਈ ਕਰਾਂਗੇ ਜੀ ਗਾਜਰ ਤੇ ਫਰਾਸਬੀਨ।
ਫਰਾਸਬੀਨ ਤੇ ਗਾਜਰ ਵੀ ਜਿਹੜੀ ਫਰਾਈ ਹੋ ਚੁੱਕੀ ਹੈ ਜੀ। ਤੇ ਇਸ ਤੋਂ ਬਾਅਦ ਕਰਾਂਗੇ ਜੀ ਆਪਾਂ ਆਲੂ ਫਰਾਈ। ਸਬਜ਼ੀਆਂ ਦਾ ਕਲਰ ਦੇਖੋ ਜੀ ਕਿੰਨਾ ਪਿਆਰਾ ਆ ਗਿਆ। ਸੋ ਇਸ ਤਰੀਕੇ ਨਾਲ ਜਿਹੜੀਆਂ ਆਪਾਂ ਨੇ ਸਾਰੀਆਂ ਸਬਜ਼ੀਆਂ ਫਰਾਈ ਕਰ ਲੈਣੀਆਂ ਹੈ। ਤੇ ਲਓ ਜੀ, ਹੁਣ ਕਰਾਂਗੇ ਆਲੂ ਫਰਾਈ। ਤੇ ਆਲੂ ਵੀ ਆ ਜਿਹੜੇ ਆਪਾਂ ਨੇ ਚੰਗੀ ਤਰ੍ਹਾਂ ਫਰਾਈ ਕਰਨੇ ਆ ਨਾ, ਮੰਨ ਲਓ ਕੱਚੇ ਨਹੀਂ ਹੋਣੇ ਚਾਹੀਦੇ। ਇਹ ਆਲੂ ਆ ਜਿਹੜੇ ਆਪਾਂ ਨੇ ਐਨ ਚੰਗੀ ਤਰ੍ਹਾਂ ਫਰਾਈ ਕਰਨੇ ਆ। ਬਾਕੀ ਦੂਜੀਆਂ ਸਬਜ਼ੀਆਂ ਥੋੜ੍ਹੀਆਂ ਬਹੁਤੀਆਂ ਨੋਰਮਲ ਫਰਾਈ ਕਰ ਲਿਓ, ਕੋਈ ਚੱਕਰ ਨਹੀਂ, ਪਰ ਆਲੂ ਫਿਰ ਬਾਅਦ ਦੇ ਵਿੱਚ ਗਰੇਵੀ ਦੇ ਵਿੱਚ ਵੀ ਪੱਕਣ ਨੂੰ ਟਾਈਮ ਲਾਉਂਗੇ, ਇਸ ਕਰਕੇ ਆਲੂ ਆ ਜਿਹੜੇ ਆਪਾਂ ਨੇ ਐਨ ਚੰਗੀ ਤਰ੍ਹਾਂ ਫਰਾਈ ਕਰ ਲੈਣੇ ਆ। ਲਓ ਜੀ, ਆਲੂ ਵੀ ਜਿਹੜੇ ਐਨ ਫਰਾਈ ਹੋ ਚੁੱਕੇ ਆ ਜੀ ਆਪਣੇ ਵਧੀਆ। ਇਸ ਤਰੀਕੇ ਦੇ ਆਪਾਂ ਨੇ ਇਹ ਫਰਾਈ ਕਰ ਲੈਣੇ ਆ ਸਾਰੇ ਹੀ। ਜਿਹੜੀ ਸਬਜ਼ੀ ਆਪਾਂ ਨੇ ਫਰਾਈ ਕਰਕੇ ਰੱਖੀ ਹੈ ਜੀ, ਉਹਦੇ ਪਰ ਆਪਾਂ ਥੋੜ੍ਹਾ ਜਿਹਾ ਨਮਕ ਛਿੜਕ ਦਾਂਗੇ। ਇਹਦੇ ਨਾਲ ਕਿਆ ਹੁੰਦਾ, ਸਬਜ਼ੀ ਦੇ ਵਿੱਚ ਜਿਹੜਾ ਨਮਕ ਹੈ, ਕਈ ਵਾਰ ਸਬਜ਼ੀ ਆਪਣੀ ਜਿਹੜੀ ਇਹ ਫਰਾਈ ਹੈ ਮਿੱਠੀ ਮਿੱਠੀ ਜਿਹੀ ਬਣਦੀ ਹੈ ਨਾ, ਥੋੜ੍ਹੀ ਜਿਹੀ ਨਮਕੀਨ ਹੋ ਜੂਗੀ। ਅਤੇ ਤੁਸੀਂ ਨੂਣ ਦੇ ਨਾਲ ਨਾਲ ਜੇ ਤੁਹਾਨੂੰ ਤਿੱਖਾ ਜ਼ਿਆਦਾ ਪਸੰਦ ਹੈ ਤਾਂ ਤੁਸੀਂ ਥੋੜ੍ਹੀ ਬਹੁਤੀ ਇਹਦੇ ਪਰ ਲਾਲ ਮਿਰਚ ਵੀ ਜਿਹੜੀ ਛਿੜਕ ਸਕਦੇ ਹੋ, ਭੁੱਕ ਸਕਦੇ ਹੋ ਉੱਪਰ। ਅਤੇ ਲਓ ਜੀ, ਮੈਂ ਦੋ ਕੁ ਚੁਟਕੀਆਂ ਨੂਣ ਦੀਆਂ ਛਿੜਕਤੀਆਂ। ਅਤੇ ਹੁਣ ਬਣਾਉਂਦੇ ਆਪਾਂ ਇਹਦੀ ਗਰੇਵੀ, ਯਾਨੀ ਕਿ ਮਸਾਲਾ। ਅਤੇ ਲਓ ਜੀ, ਸਭ ਤੋਂ ਪਹਿਲਾਂ ਕੜਾਹੀ ਦੇ ਵਿੱਚ ਪਾ ਲੈਣਾ ਆਪਾਂ ਨੇ ਸਰ੍ਹੋਂ ਦਾ ਤੇਲ, ਜਾਂ ਤੁਸੀਂ ਦੇਸੀ ਘੀ ਵੀ ਪਾ ਸਕਦੇ ਹੋ, ਜਿਹੜੀ ਚੀਜ਼ ਤੁਹਾਨੂੰ ਵਧੀਆ ਲੱਗਦੀ, ਜਿਹੜਾ ਤੇਲ ਤੁਸੀਂ ਉਹ ਵਰਤ ਲਿਓ। ਆਪਾਂ ਨੇ ਪਾ ਲਿਆ ਸਰ੍ਹੋਂ ਦਾ ਤੇਲ, ਇੱਕ ਪਾ ਲਿਆ ਤੇਜ ਪੱਤਾ, ਦੋ ਪਾ ਲਈਆਂ ਛੋਟੀਆਂ ਇਲਾਇਚੀਆਂ ਅਤੇ ਦੋ ਲੌਂਗ ਪਾ ਲਏ ਆਪਾਂ ਨੇ ਇਹਦੇ ਵਿੱਚ। ਅਤੇ ਥੋੜ੍ਹਾ ਜਿਹਾ ਪਾਵਾਂਗੇ ਜੀਰਾ, ਇੱਕ ਡੇਢ ਚਮਚ ਜਾਂ ਜਿੰਨਾ ਕੁ ਤੁਸੀਂ ਜੀਰਾ ਵਰਤਦੇ ਹੋ ਸਬਜ਼ੀ ਦੇ ਵਿੱਚ। ਅਤੇ ਇਹਨੂੰ ਹਲਕਾ ਜਿਹਾ ਭੁੰਨੂਗੇ। ਜਦੋਂ ਹਲਕਾ ਜਿਹਾ ਆਪਣਾ ਸਾਰੇ ਮਸਾਲੇ ਭੁੰਨੇਗੇ, ਫਿਰ ਪਾ ਦੂੰਗੇ ਇੱਕ ਪਿਆਜ਼ ਕੱਟਿਆ ਹੋਇਆ ਬਰੀਕ ਇਹਦੇ ਵਿੱਚ। ਤੇ ਇਹਨੂੰ ਹੁਣ ਪਿਆਜ਼ ਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ ਜਦੋਂ ਤੱਕ ਇਹ ਬਰਾਊਨ ਨਹੀਂ ਹੋ ਜਾਂਦਾ। ਲਓ ਜੀ, ਪਿਆਜ਼ ਆਪਣੇ ਭੁੰਨ ਹੋ ਚੁੱਕੇ ਆ ਜੀ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਚਮਚ ਅਦਰਕ ਲਸਣ ਦਾ ਪੇਸਟ ਤੇ ਇਹਨੂੰ ਵੀ ਚੰਗੀ ਤਰ੍ਹਾਂ ਭੁੰਨਾਂਗੇ ਇੱਕ ਅੱਧਾ ਮਿੰਟ। ਤੇ ਉਸ ਤੋਂ ਬਾਅਦ ਪਾਵਾਂਗੇ, ਜਦੋਂ ਆਪਣਾ ਲਸਣ ਭੁੰਨਿਆ ਗਿਆ, ਮਿਰਚ ਹਰੀ ਆਪਣੇ ਟੇਸਟ ਅਕੋਰਡਿੰਗ, ਜਾਂ ਮਿਰਚਾਂ ਕੱਟ ਕੇ ਪਾ ਲਿਓ ਜਾਂ ਮਿਕਸੀ ਕਰਕੇ ਪਾ ਲਿਓ, ਜਿੱਦਾਂ ਤੁਹਾਨੂੰ ਵਧੀਆ ਲੱਗਦੀਆਂ ਤੁਸੀਂ ਉਸ ਤਰੀਕੇ ਨਾਲ ਮਿਰਚਾਂ ਪਾ ਲਿਓ ਜੀ ਇਹਦੇ ਵਿੱਚ। ਤੇ ਲਓ ਜੀ, ਇਹਨੂੰ ਹਲਕਾ ਜਿਹਾ ਭੁੰਨੂਗੇ। ਉਸ ਤੋਂ ਬਾਅਦ ਪਾ ਦਾਂਗੇ ਆਪਾਂ ਇਹਦੇ ਵਿੱਚ ਟਮਾਟਰ ਮਿਕਸੀ ਕੀਤੇ ਹੋਏ। ਤੇ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨਾਂਗੇ ਛੇ ਤੋਂ ਸੱਤ ਮਿੰਟ, ਜਦੋਂ ਤੱਕ ਕਿ ਇਹ ਐਨ ਚੰਗੀ ਤਰ੍ਹਾਂ ਨਹੀਂ ਭੁੰਨ ਹੋ ਜਾਂਦੇ। ਲਓ ਜੀ, ਮਸਾਲਾ ਆਪਣਾ ਐਨ ਭੁੰਨ ਹੋ ਚੁੱਕਿਆ ਏ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਚਮਚ ਦੇਗੀ ਮਿਰਚ ਤੇ ਅੱਧਾ ਛੋਟਾ ਚਮਚ ਪਾਵਾਂਗੇ ਹਲਦੀ। ਨਾਲੇ ਪਾ ਦਾਂਗੇ ਥੋੜਾ ਜਿਹਾ ਕਿਚਨ ਕਿੰਗ ਅੱਧਾ ਚਮਚ, ਅੱਧਾ ਚਮਚ ਧਨੀਆ ਪਾਊਡਰ। ਤੇ ਇਹਨੂੰ ਸਾਰੇ ਮਸਾਲੇ ਨੂੰ ਭੁੰਨਾਂਗੇ ਹੁਣ ਆਪਾਂ ਦੋ ਤਿੰਨ ਮਿੰਟ ਹੋਰ ਐਨ ਚੰਗੀ ਤਰ੍ਹਾਂ। ਤੇ ਲਓ ਜੀ, ਮਸਾਲੇ ਵੀ ਆਪਣੇ ਭੁੰਨ ਹੋ ਚੁੱਕੇ ਆ। ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਥੋੜੀ ਜਿਹੀ ਸ਼ਿਮਲਾ ਮਿਰਚ ਤੇ ਮੋਟੇ-ਮੋਟੇ ਕੱਟੇ ਹੋਏ ਪਿਆਜ਼। ਇਹਨਾਂ ਨਾਲ ਸਬਜ਼ੀ 'ਚ ਬਹੁਤ ਵਧੀਆ ਫਲੇਵਰ ਆਉਂਦਾ ਏ। ਤੇ ਨਾਲੇ ਐਡ ਕਰ ਦਾਂਗੇ ਨਮਕ ਟੇਸਟ ਅਕੋਰਡਿੰਗ, ਕਿਉਂਕਿ ਆਪਾਂ ਨੇ ਪਹਿਲਾਂ ਜਿਹੜੀ ਸਬਜ਼ੀ ਫਰਾਈ ਕਰੀ ਹੈ ਉਹਦੇ ਪਰ ਵੀ ਪਾਇਆ ਹੋਇਆ ਹੈ, ਇਸ ਕਰਕੇ ਨਮਕ ਜਿਹੜਾ ਤੁਸੀਂ ਦੇਖ ਕੇ ਪਾਣਾ ਇਹਦੇ ਵਿੱਚ। ਤੇ ਲਓ ਜੀ, ਇਹਦੇ 'ਚ ਆਪਾਂ ਪਾਵਾਂਗੇ ਥੋੜਾ ਜਿਹਾ ਪਾਣੀ, ਤਾਂ ਜੋ ਸ਼ਿਮਲਾ ਮਿਰਚ ਤੇ ਪਿਆਜ਼ ਆ ਜਿਹੜੇ ਤੇ ਥੋੜੇ ਜਿਹੇ ਭੁੰਨ ਹੋ ਜਾਵੇ, ਯਾਨੀ ਗਲ ਜਾਵੇ ਇਹ। ਪਾਣੀ ਜ਼ਿਆਦਾ ਨਹੀਂ ਪਾਉਣਾ, ਸਿਰਫ ਥੋੜਾ ਜਿਹਾ ਪਾਣੀ ਪਾਉਣਾ। ਤੇ ਹੁਣ ਆਪਾਂ ਇਹਨੂੰ ਥੋੜਾ ਸੇਕ ਕਰ ਲਾਂਗੇ ਤੇ ਪਕਾਵਾਂਗੇ ਢੱਕ ਕੇ, ਜਦੋਂ ਤੱਕ ਥੋੜੇ ਸ਼ਿਮਲਾ ਮਿਰਚ ਪਿਆਜ਼ ਗਲਦੇ ਆ। ਉਸ ਤੋਂ ਬਾਅਦ ਪਾਵਾਂਗੇ ਆਪਾਂ ਇਹਦੇ ਵਿੱਚ ਆਪਣੀ ਦੂਜੀ ਸਬਜ਼ੀ। ਤੇ ਲਓ ਜੀ, ਸਬਜ਼ੀ ਆਪਣੀ ਪਿਆਜ਼ ਤੇ ਸ਼ਿਮਲਾ ਮਿਰਚ ਪੱਕ ਚੁੱਕੀ ਹੈ ਜੀ। ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਥੋੜਾ ਜਿਹਾ ਮੱਖਣ ਤੇ ਥੋੜੀ ਜਿਹੀ ਪਾ ਦਾਂਗੇ ਜੀ ਕਰੀਮ, ਚਾਹੇ ਦੁੱਧ ਦੀ ਮਲਾਈ ਪਾ ਲਿਓ ਜਾਂ ਫਿਰ ਤੁਸੀਂ ਇਹਦੇ ਵਿੱਚ ਪਾ ਦਿਓ ਥੋੜਾ ਬਹੁਤਾ ਦੁੱਧ, ਪੰਜ ਚਾਰ ਚਮਚੇ। ਤੇ ਲਓ ਜੀ, ਇਹਨੂੰ ਕਰਾਂਗੇ ਮਿਕਸ। ਤੇ ਨਾਲੇ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ ਜਿਹੜੀ ਆਪਾਂ ਨੇ ਸਬਜ਼ੀ ਫਰਾਈ ਕਰਕੇ ਰੱਖੀ ਤੀ। ਤੇ ਥੋੜਾ ਜਿਹਾ ਕਰ ਦਾਂਗੇ ਜੀ ਪਨੀਰ ਐਡ। ਤੁਸੀਂ ਦੇਖਿਆ ਮਿਕਸ ਸਬਜ਼ੀ ਦੇ ਵਿੱਚ ਪਨੀਰ ਵੀ ਹੁੰਦਾ, ਠੀਕ ਹੈ ਜੀ। ਤੇ ਇਹਨੂੰ ਕਰਦੇ ਹਾਂ ਚੰਗੀ ਤਰ੍ਹਾਂ ਮਿਕਸ ਹੁਣ ਆਪਾਂ ਸਾਰੀ ਸਬਜ਼ੀ ਨੂੰ। ਤੇ ਲਓ ਜੀ, ਸਬਜ਼ੀ ਬਣ ਕੇ ਆਪਣੀ ਰੈਡੀ ਹੈ ਜੀ। ਤੇ ਜਦੋਂ ਵੀ ਸਬਜ਼ੀ ਮਿਕਸ ਕਰਨੀ ਹੈ, ਇਹ ਸੇਕ ਤੁਸੀਂ ਘੱਟ ਕਰ ਲੈਣਾ ਤੇ ਮਿਕਸ ਥੋੜੀ ਜਿਹੀ ਪਿਆਰ ਨਾਲ ਕਰਨੀ ਹੈ, ਕਿਉਂਕਿ ਨਹੀਂ ਫਿਰ ਜ਼ਿਆਦਾ ਇਹਦੇ ਮਾ ਖੁੱਟਣ ਆਪਾਂ ਚੰਗੀ ਤਰ੍ਹਾਂ ਤੇਜ਼ ਮਾਰੂਗੇ, ਇਹ ਘੁਲ ਜੂਗੀ ਸਬਜ਼ੀ। ਤੇ ਲਓ ਜੀ, ਸਬਜ਼ੀ ਆਪਣੀ ਰੈਡੀ ਹੈ ਜੀ। ਸਬਜ਼ੀ ਦਾ ਕਲਰ ਚੈੱਕ ਕਰੋ ਜੀ ਇੱਕ ਵਾਰ, ਕਿੰਨਾ ਵਧੀਆ ਆਇਆ, ਐਨ ਬਿਲਕੁਲ ਕੱਲੀ ਕੱਲੀ ਆਪਣੀ ਸਬਜ਼ੀ ਹੈ ਜੀ। ਹੁਣ ਆਪਾਂ ਇਹਦੇ 'ਚ ਪਾਉਂਦੇ ਆ ਜੀ ਹਰਾ ਧਨੀਆ, ਆ ਲਓ। ਤੇ ਇਹਨੂੰ ਥੋੜੀ ਦੇਰ ਵਾਸਤੇ ਮੀਡੀਅਮ ਆਂਚ ਆਂਚ ਪਰ ਪਕਾਵਾਂਗੇ ਤਕਰੀਬਨ ਤਿੰਨ ਚਾਰ ਮਿੰਟ। ਉਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆ ਫਿਰ ਆਪਾਂ ਇਹਨੂੰ ਪਲੇਟ 'ਚ ਕੱਢ ਕੇ। ਲਓ ਜੀ, ਸਬਜ਼ੀ ਬਣ ਕੇ ਹੋ ਗਈ ਜੀ ਰੈਡੀ। ਗੈਸ ਕਰਤਾ ਆਪਾਂ ਨੇ ਬੰਦ। ਹੁਣ ਇਹਨੂੰ ਕੱਢਦੇ ਹਾਂ ਪਲੇਟ ਦੇ ਵਿੱਚ। ਆ ਲਓ ਜੀ, ਸਬਜ਼ੀ ਦਾ ਕਲਰ ਚੈੱਕ ਕਰੋ ਜੀ, ਕਿੰਨਾ ਪਿਆਰਾ ਆਇਆ। ਸੋ ਇਸ ਤਰੀਕੇ ਨਾਲ ਬਣਾ ਸਕਦੇ ਜੀ ਘਰੇ ਤੁਸੀਂ ਮਿਕਸ ਵੈਜ ਸਬਜ਼ੀ, ਜਿਹੜੀ ਕਿ ਵਿਆਹਾਂ ਦੇ ਵਿੱਚ ਜਾਂ ਤੁਸੀਂ ਕਿਤੇ ਵੀ ਖਾਂਦੇ ਹੋ, ਠੀਕ ਹੈ ਜੀ। ਆ ਦੇਖੋ, ਸੇਮ ਉਸੇ ਤਰੀਕੇ ਦੀ ਬਣੀ ਹੈ ਜੀ। ਸੋ ਜੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ। ਸੋ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਉਹ ਸਾਡਾ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰਿਓ ਐਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ।
ਆ ਲਓ ਜੀ, ਸਬਜ਼ੀ ਦਾ ਕਲਰ ਚੈੱਕ ਕਰੋ ਜੀ। ਤੇ ਲਓ ਜੀ, ਸਬਜ਼ੀ ਬਣ ਕੇ ਹੋ ਗਈ ਜੀ ਰੈਡੀ। ਆ ਦੇਖੋ ਜੀ, ਕਿੰਨਾ ਪਿਆਰਾ ਕਲਰ ਆਇਆ ਸਬਜ਼ੀ ਦਾ। ਸੋ ਇਸ ਤਰੀਕੇ ਨਾਲ ਤੁਸੀਂ ਘਰੇ ਬਣਾ ਸਕਦੇ ਹੋ ਜੀ ਮਿਕਸ ਵੈਜ ਸਬਜ਼ੀ। ਸੋ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਮਿਲਦੇ ਹਾਂ ਜੀ ਫਿਰ ਇੱਕ ਨਵੀਂ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।